ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ, ਹਰ ਜਨ ਹਰਿ ਅੰਤਰ ਨਹੀਂ ਨਾਨਕ ਸਾਚੀ ਮਾਨ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਇਹ 29ਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਆਓ ਇਸ ਸ਼ਲੋਕ ਰਾਹੀਂ ਸਤਿਗੁਰੂ ਜੀ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤਿਹ ਜਾਨ। ਕਹਿੰਦੇ ਜੋ ਪ੍ਰਾਨੀ, ਜੋ ਪ੍ਰਾਨੀ ਦਾ ਅਰਥ ਹੈ ਜਿਹੜਾ ਮਨੁੱਖ, ਨਿਸ ਦਿਨ ਭਜੈ, ਨਿਸ ਦਾ ਅਰਥ ਹੈ ਰਾਤ। ਕਹਿੰਦੇ ਜਿਹੜਾ ਮਨੁੱਖ ਰਾਤ ਦਿਨ ਹਰ ਵਕਤ ਹਰ ਵੇਲੇ ਹਰ ਸਮੇਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਅਰਾਧਦਾ ਹੈ, ਕਹਿੰਦੇ ਉਹ ਮਨੁੱਖ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੋ ਜਾਂਦਾ ਹੈ। ਉਸ ਦੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਕੋਈ ਭੇਦ ਨਾ ਜਾਣੋ, ਕਿਉਂਕਿ ਉਹ ਨਾਮ ਜਪ ਜਪ ਕੇ ਉਸ ਮਾਲਕ ਵਰਗਾ ਹੀ ਹੋ ਜਾਂਦਾ ਹੈ। ਕਿਉਂਕਿ ਜਿਹੋ ਜਿਹਾ ਅਸੀਂ ਸੇਵਾਂਗੇ, ਜਿਸ ਦੀ ਆਰਾਧਨਾ ਕਰਾਂਗੇ, ਅਸੀਂ ਉਹੋ ਜਿਹੇ ਹੋ ਜਾਵਾਂਗੇ। ਗੁਰਬਾਣੀ ਦਾ ਬਚਨ ਹੈ, ਜੈਸੋ ਸੇਵੈ ਤੈਸੋ ਹੋਵੈ। ਕਹਿੰਦੇ ਜਿਹਦੀ ਤੁਸੀਂ ਸੇਵਾ ਕਰੋਗੇ, ਜਿਹਦਾ ਸਿਮਰਨ ਕਰੋਗੇ, ਉਹਦੇ ਵਰਗੇ ਤੁਸੀਂ ਹੋ ਜਾਓਗੇ। ਹੁਣ ਜਿਹੜਾ ਮਨੁੱਖ ਦਿਨ ਰਾਤ ਹਰ ਵਕਤ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਧਰਦਾ ਹੈ, ਉਸੇ ਅਨੁਸਾਰ ਆਪਣਾ ਜੀਵਨ ਬਤੀਤ ਕਰਦਾ ਹੈ, ਤੇ ਸਾਹਿਬ ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੈ। ਹੁਣ ਵੇਖੋ, ਗੁਰਬਾਣੀ ਚੋਂ ਜਦੋਂ ਅਸੀਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਜੋ ਸਤਿਗੁਰਾਂ ਨੇ ਬਿਆਨ ਕੀਤਾ ਹੈ ਉਹਦੇ ਬਾਰੇ ਪੜ੍ਹਦੇ ਹਾਂ, ਸਮਝਦੇ ਹਾਂ, ਤੇ ਸਾਹਿਬ ਨੇ ਆਖਿਆ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਅਗੰਮ ਹੈ, ਅਪਹੁੰਚ ਹੈ, ਅਗੋਚਰ ਹੈ, ਭਾਵ ਜਿਸ ਤੱਕ ਪਹੁੰਚਿਆ ਨਹੀਂ ਜਾ ਸਕਦਾ, ਸਾਡੇ ਗਿਆਨ ਇੰਦਰਿਆਂ ਦੀ ਜਿਹਦੇ ਤੱਕ ਪਹੁੰਚ ਨਹੀਂ, ਜਿਹੜਾ ਅਪਹੁੰਚ ਹੈ, ਉਹ ਮਾਲਕ ਅਮੁੱਲ ਹੈ, ਬੇਅੰਤ ਹੈ, ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ। ਪਰ ਜਿਸ ਮਾਲਕ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਸ ਮਾਲਕ ਦੇ ਵਿੱਚ ਸਮਾਇਆ ਜਾ ਸਕਦਾ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਅਸੀਂ ਬਚਨ ਪੜ੍ਹਦੇ ਹਾਂ। ਭਗਤ ਕਬੀਰ ਸਾਹਿਬ ਜੀ ਫਰਮਾਉਂਦੇ ਨੇ, ਅਬ ਤਉ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰਿੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਕਹਿੰਦੇ ਹੁਣ ਅਸੀਂ ਰਾਮ ਤੇ ਕਬੀਰ ਇੱਕ ਹੋ ਗਏ ਨੇ, ਤੇ ਜੇ ਕੋਈ ਕਵੇ ਕਿ ਤੁਹਾਡੇ ਵਿੱਚ ਤੇ ਹੁਣ ਉਸ ਪਰਮੇਸ਼ਰ ਵਿੱਚ ਫਰਕ ਹੀ ਕੋਈ ਨਹੀਂ ਰਿਹਾ, ਕਿਉਂਕਿ ਰਾਮ ਵਿੱਚ ਤੇ ਭਗਤ ਕਬੀਰ ਸਾਹਿਬ ਦੇ ਵਿੱਚ ਕੋਈ ਵੀ ਫਰਕ ਨਹੀਂ। ਕਿਉਂ? ਕਿਉਂਕਿ ਕਬੀਰ ਜੀ ਉਸ ਰਾਮ ਨੂੰ ਜਪ ਜਪ ਕੇ ਉਹਦੇ ਵਰਗੇ ਹੀ ਹੋ ਗਏ ਨੇ। ਹੁਣ ਭਗਤ ਕਬੀਰ ਸਾਹਿਬ ਜੀ ਨੂੰ ਜੇ ਕਿਸੇ ਨੇ ਪੁੱਛਿਆ ਵੀ ਤੁਸੀਂ ਕਹਿੰਦੇ ਹੋ ਅਸੀਂ ਰੱਬ ਵਰਗੇ ਹੋ ਗਏ ਹਾਂ, ਸਾਡੇ ਅੰਦਰ ਵੀ ਰੱਬ ਹੈ, ਬਾਹਰ ਵੀ ਰੱਬ ਹੈ, ਸਭ ਕਿਤੇ ਪਰਮੇਸ਼ਰ ਹੀ ਪਰਮੇਸ਼ਰ ਹੈ। ਹੁਣ ਤੁਸੀਂ ਕਹਿੰਦੇ ਅਸੀਂ ਰੱਬ ਵਰਗੇ ਹੋ ਗਏ, ਤੇ ਕਹਿੰਦੇ ਹੁਣ ਦੱਸੋ ਖਾਂ ਮਾਲਕ ਉਹ ਕਿੱਡਾ ਕੁ ਵੱਡਾ ਹੈ। ਤੇ ਭਗਤ ਕਬੀਰ ਸਾਹਿਬ ਜੀ ਦਾ ਸ਼ਲੋਕ ਹੈ, ਭਗਤ ਕਬੀਰ ਸਾਹਿਬ ਫਰਮਾਨ ਕਰਦੇ, ਕਬੀਰ ਸਾਤ ਸਮੁੰਦਰ ਮਸ ਕਰੋ ਕਲਮ ਕਰੋ ਬਨਰਾਏ, ਬਸੁਧਾ ਕਾਗਜ਼ ਜਾਉ ਕਰੋ ਹਰ ਜਸ ਲਿਖਨ ਨਾ ਜਾਏ। ਕਬੀਰ ਸਾਹਿਬ ਕਹਿੰਦੇ ਸੱਤਾਂ ਸਮੁੰਦਰਾਂ ਦੀ ਜੇ ਸ਼ਾਹੀ ਬਣਾ ਲਈ ਜਾਵੇ, ਸਾਤ ਸਮੁੰਦਰ ਮਸ ਕਰੋ ਕਲਮ ਕਰੋ ਬਨਰਾਏ, ਤੇ ਕਹਿੰਦੇ ਜਿੰਨੇ ਵੀ ਬਣ ਦਾ ਅਰਥ ਹੈ ਜੰਗਲ ਦੇ ਜਿੰਨੇ ਵੀ ਦਰਖਤ ਨੇ, ਰੁੱਖ ਨੇ, ਜੇ ਉਹਨਾਂ ਦੀਆਂ ਕਲਮਾਂ ਬਣਾ ਲਈਆਂ ਜਾਣ। ਬਸੁਧਾ ਕਾਗਜ਼ ਜਾਓ ਕਰੋ, ਬਸੁਧਾ ਦਾ ਅਰਥ ਹੁੰਦਾ ਧਰਤੀ, ਕਹਿੰਦੇ ਜਿੰਨੀ ਧਰਤੀ ਹੈ ਇਹਦੇ ਕਾਗਜ਼ ਬਣਾ ਲਏ ਜਾਣ, ਹਰ ਜਸ ਲਿਖਣ ਨਾ ਜਾਏ, ਕਹਿੰਦੇ ਤਾਂ ਵੀ ਉਸ ਮਾਲਕ ਪਰਮੇਸ਼ਰ ਦਾ ਜਸ ਲਿਖਿਆ ਨਹੀਂ ਜਾ ਸਕਦਾ। ਸੱਤਾਂ ਸਮੁੰਦਰਾਂ ਦੀ ਸ਼ਾਹੀ ਬਣਾ ਲਿਓ, ਜਿੰਨੇ ਜੰਗਲ ਦੇ ਰੁੱਖ ਨੇ, ਦਰਖਤ ਨੇ, ਉਹਨਾਂ ਦੀਆਂ ਕਲਮਾਂ ਬਣ ਜਾਣ, ਧਰਤੀ ਜਿੰਨੀ ਵੀ ਹੈ ਕਾਗਜ਼ ਬਣ ਜਾਵੇ, ਤਾਂ ਵੀ ਕਹਿੰਦੇ ਉਸ ਪਰਮੇਸ਼ਰ ਦਾ ਅੰਤ ਲਿਖਿਆ ਨਹੀਂ ਜਾ ਸਕਦਾ। ਹਾਂ, ਉਹਦਾ ਨਾਮ ਜਪ ਕੇ ਗੁਰਬਾਣੀ ਨੇ ਇਹ ਗੱਲ ਕੀਤੀ ਹੈ ਕਿ ਉਸ ਬੇਅੰਤ ਦਾ, ਉਸ ਅਮੁੱਲ ਦਾ, ਉਸ ਅਗੰਮ ਦਾ, ਅਗੋਚਰ ਦਾ ਸਾਹਿਬ ਨੇ ਆਖਿਆ ਤੁਸੀਂ ਅੰਤ ਨਹੀਂ ਪਾ ਸਕਦੇ। ਉਸ ਸਾਹਿਬ ਨੂੰ ਜਪ ਜਪ ਕੇ, ਉਹਦੇ ਗੁਣ ਗਾ ਗਾ ਕੇ ਉਹਦੇ ਵਿੱਚ ਸਮਾ ਜ਼ਰੂਰ ਸਕਦੇ ਹਾਂ। ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ, ਨਦੀਆਂ ਤੈ ਵਾਹ ਪਵੈ ਸਮੁੰਦ ਨਾ ਜਾਣੀਐ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸਲਾਉਣ ਯੋਗ ਪ੍ਰਮਾਤਮਾ ਨੂੰ ਸਲਾਓ, ਤੇ ਕਹਿੰਦੇ ਜੇ ਸਿਫਤ ਸਲਾਹ ਉਹਦੀ ਕਰੀਏ, ਇਹਦਾ ਮਤਲਬ ਇਹ ਨਹੀਂ ਏਤੀ ਸੁਰਤ ਨਾ ਪਾਈਆ ਨਦੀਆਂ ਤੇ ਵਾਹ ਪਵੈ ਸਮੁੰਦ ਨਾ ਜਾਣੀਐ। ਕੋਈ ਕਹਿੰਦੇ ਇੰਨੀ ਸਮਝ ਨਹੀਂ ਰੱਖ ਸਕਦਾ ਕਿ ਮੈਂ ਉਹਦਾ ਅੰਤ ਪਾ ਲਵਾਂਗਾ। ਕਹਿੰਦੇ ਇਹ ਤੇ ਇਸ ਤਰ੍ਹਾਂ ਵਾ ਜਿਵੇਂ ਨਦੀਆਂ ਦਾ ਤੇ ਵਹਿਣਾਂ ਦਾ, ਭਾਵ ਨਾਲਿਆਂ ਦਾ ਪਾਣੀ ਜਦੋਂ ਸਮੁੰਦਰ ਵਿੱਚ ਜਾ ਕੇ, ਦਰਿਆਵਾਂ ਵਿੱਚ ਜਾ ਸਮਾ ਜਾਂਦਾ ਹੈ, ਤੇ ਕਹਿੰਦੇ ਉਹ ਫਿਰ ਬਾਅਦ ਵਿੱਚ ਦੱਸਿਆ ਨਹੀਂ ਜਾ ਸਕਦਾ ਇਹ ਨਦੀ ਦਾ ਪਾਣੀ ਹੈ, ਇਹ ਨਾਲਿਆਂ ਦਾ ਪਾਣੀ ਹੈ। ਕਿਉਂ? ਕਿਉਂਕਿ ਉਹ ਸਮੁੰਦਰ ਦੇ ਪਾਣੀ ਦੇ ਵਿੱਚ ਉਹ ਪਾਣੀ ਅਭੇਦ ਹੋ ਗਿਆ। ਇਸੇ ਤਰ੍ਹਾਂ ਹੀ ਮਨੁੱਖ ਨਾਮ ਜਪ ਜਪ ਕੇ ਉਸ ਮਾਲਕ ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਂਦਾ ਹੈ। ਹੁਣ ਵੇਖੋ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਇਸ 29ਵੇਂ ਸ਼ਲੋਕ ਵਿੱਚ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ ਕਿ ਭਾਈ ਜਿਸ ਪ੍ਰਾਨੀ ਨੇ ਨਿਸ ਦਿਨ ਉਹਨੂੰ ਧਿਆਇਆ, ਉਹ ਉਹਦੇ ਵਰਗਾ ਹੀ ਹੋ ਜਾਂਦਾ ਹੈ। ਹੁਣ ਵੇਖੋ ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਦੇ 4 ਸ਼ਲੋਕ ਨੇ। ਉਹਨਾਂ ਚੌਹਾਂ ਸ਼ਲੋਕਾਂ ਵਿੱਚ ਬੜੀ ਵਧੀਆ ਗੱਲ ਜਿਹੜੀ ਭਗਤ ਕਬੀਰ ਸਾਹਿਬ ਜੀ ਨੇ ਸਾਨੂੰ ਸਮਝਾਈ ਹੈ ਕਿ ਕਿਸ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਨੇ ਉਦਾਹਰਣਾਂ ਦੇ ਕੇ ਪਹਿਲਾਂ ਸਾਨੂੰ ਸਮਝਾਇਆ ਤੇ ਬਾਅਦ ਵਿੱਚ ਆਖਿਆ, ਭਾਈ ਹਰ ਜਨ ਐਸਾ ਚਾਹੀਐ ਜੈਸਾ ਹਰਿ ਹੀ ਹੋਏ। ਪਹਿਲਾਂ ਭਗਤ ਕਬੀਰ ਸਾਹਿਬ ਜੀ ਉਦਾਹਰਣ ਦਿੰਦੇ ਨੇ, ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਭਗਤ ਕਬੀਰ ਸਾਹਿਬ ਕਹਿੰਦੇ ਜੇ ਤੂੰ ਉਸ ਮਾਲਕ ਦੇ ਮਾਰਗ ਤੇ ਚੱਲਣਾ ਹੈ ਨਾ, ਜੇ ਤੂੰ ਉਹਨੂੰ ਪਾਉਣਾ ਚਾਹਣਾ ਹੈ ਭਗਵਾਨ ਨੂੰ, ਉਹਦੇ ਨਾਲ ਇੱਕਮਿਕ ਹੋਣਾ ਚਾਹਣਾ ਹੈ, ਤੇ ਕਹਿੰਦੇ ਰੋੜਾ ਬਣ ਜਾ, ਜਿਵੇਂ ਰਾਹ ਦਾ ਰੋੜਾ ਉਹ ਬਣ ਜਾ। ਕਿਉਂ? ਕਿਉਂਕਿ ਪੈਰਾਂ ਦੇ ਵਿੱਚ ਥੱਲੇ ਰਹਿੰਦਾ ਹੈ। ਤਜ ਮਨ ਕਾ ਅਭਿਮਾਨ, ਅਭਿਮਾਨ ਦਾ ਅਰਥ ਹੈ ਆਪਣਾ ਹੰਕਾਰ ਤਿਆਗ ਦੇ ਤੇ ਨਿਮਰਤਾ ਭਾਵ ਜਿਵੇਂ ਰੋੜਾ ਪੈਰਾਂ ਦੇ ਵਿੱਚ ਰਹਿੰਦਾ ਹੈ ਨਾ, ਉਸ ਤਰ੍ਹਾਂ ਕਹਿੰਦੇ ਰਹਿ। ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ, ਕਹਿੰਦੇ ਇਹੋ ਜਿਹਾ ਸੇਵਕ ਬਣ ਜਾਵੇਂ ਤੇ ਤੈਨੂੰ ਭਗਵਾਨ ਮਿਲ ਜਾਵੇਗਾ। ਫਿਰ ਅਗਲੇ ਸ਼ਲੋਕ ਅੰਦਰ ਕਹਿੰਦੇ ਨਹੀਂ, ਇਹ ਵੀ ਚੀਜ਼ ਜਿਹੜੀ ਉਹ ਮੁਕੰਮਲ ਨਹੀਂ, ਰੋੜੇ ਵਿੱਚ ਵੀ ਜਿਹੜੇ ਉਹ ਪੂਰੇ ਗੁਣ ਨਹੀਂ। ਜੇ ਰੋੜੇ ਦਾ ਗੁਣ ਹੈ ਤੇ ਰੋੜੇ ਦਾ ਔਗਣ ਵੀ ਹੈ। ਰੋੜੇ ਦਾ ਔਗਣ ਕੀ ਹੈ? ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁਖ ਦੇ, ਹਰ ਜਨ ਐਸਾ ਚਾਹੀਐ ਜਿਉ ਧਰਨੀ ਮੈਂ ਖੇਹ। ਕਹਿੰਦੇ ਜਿਹੜਾ ਰੋੜਾ ਹੈ ਨਾ, ਰੋੜੇ ਦਾ ਗੁਣ ਹੈ ਵੀ ਉਹ ਪੈਰਾਂ ਵਿੱਚ ਹੈ, ਪਰ ਉਹਦਾ ਔਗਣ ਵੀ ਹੈ। ਜਦੋਂ ਕੋਈ ਰਾਹੀ ਜਾਂਦਾ ਹੈ ਉਹਨੂੰ ਠੇਡਾ ਵੀ ਲੱਗ ਸਕਦਾ ਹੈ, ਭਾਵ ਉਹਨੂੰ ਚੋਟ ਪਹੁੰਚ ਸਕਦੀ ਹੈ। ਤੇ ਜਾਂ ਜਿਸਨੇ ਚੱਪਲ ਨਹੀਂ ਪਾਈ, ਪੈਰਾਂ ਵਿੱਚ ਜੁੱਤੀ ਨਹੀਂ ਪਾਈ, ਉਹਨੂੰ ਉਹ ਰੋੜਾ ਜਿਹੜਾ ਉਹ ਚੁਭੇਗਾ। ਤੇ ਫਿਰ ਭਗਤ ਕਬੀਰ ਸਾਹਿਬ ਕਹਿੰਦੇ ਤੂੰ ਇੰਜ ਕਰ, ਰੋੜੇ ਵਾਂਗੂ ਨਾ ਬਣ, ਤੂੰ ਖੇਹ ਵਾਂਗੂ ਬਣ ਜਾ, ਮਿੱਟੀ ਵਾਂਗੂ ਬਣ ਜਾ। ਫਿਰ ਅੱਗੇ ਕਹਿੰਦੇ ਕਬੀਰ ਖੇਹ ਹੋਈ ਤਾਂ ਕਿਆ ਭਇਆ, ਜੌੜ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਕਹਿੰਦੇ ਖੇਹ ਬਣ ਜਾ। ਤੇ ਫਿਰ ਅਗਲੇ ਸ਼ਲੋਕ ਵਿੱਚ ਕਹਿੰਦੇ ਨਹੀਂ, ਖੇਹ ਵਿੱਚ ਵੀ ਔਗਣ ਹੈ। ਖੇਹ ਰਹਿੰਦੀ ਤੇ ਪੈਰਾਂ ਥੱਲੇ ਹੈ, ਪਰ ਖੇਹ ਦੇ ਵਿੱਚ ਔਗਣ ਕੀ ਹੈ ਕਿ ਜਦੋਂ ਹਵਾ ਆਉਂਦੀ ਹੈ ਇੱਕਦਮ ਉੱਡ ਕੇ ਸਾਡੇ ਤਨ ਦੇ ਉੱਪਰ ਪੈ ਜਾਂਦੀ ਹੈ। ਹੁਣ ਮੰਨ ਲਓ ਬੰਦੇ ਨੇ ਸੋਹਣੇ ਕੱਪੜੇ ਪਾਏ ਹੋਣ ਸਾਫ਼ ਸੁਥਰੇ, ਉਹਦੇ ਉੱਪਰ ਖੇਹ ਲੱਗ ਜਾਵੇ ਤਾਂ ਉਹਨੂੰ ਕਿਵੇਂ ਦਾ ਜਿਹੜਾ ਉਹ ਮਹਿਸੂਸ ਹੁੰਦਾ ਹੈ। ਇੱਕਦਮ ਹੀ ਅਸੀਂ ਤੁਰੇ ਰਹੀਏ, ਸਾਡੀਆਂ ਅੱਖਾਂ ਦੇ ਵਿੱਚ ਮਿੱਟੀ ਖੇਹ ਪੈ ਜਾਂਦੀ ਹੈ ਜਦੋਂ ਹਵਾ ਆਉਂਦੀ ਹੈ ਤੇ ਬੰਦੇ ਨੂੰ ਇੱਕਦਮ ਦਿਸਣਾ ਬੰਦ ਹੋ ਜਾਂਦਾ ਹੈ। ਇਹ ਹੈ ਇਸ ਖੇਹ ਦਾ ਔਗਣ। ਫਿਰ ਅੱਗੇ ਕਹਿੰਦੇ ਕਬੀਰ ਖੇਹ ਹੋਈ ਤਾਂ ਕਿਆ ਭਇਆ, ਜੌੜ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਕਹਿੰਦੇ ਏਦਾਂ ਦਾ ਹੋ ਜਾ ਜਿਵੇਂ ਪਾਣੀ ਹੈ, ਭਾਵ ਜਿਵੇਂ ਪਾਣੀ ਹੈ ਤੂੰ ਪਾਣੀ ਵਰਗਾ ਬਣ ਜਾ। ਫਿਰ ਅੱਗੇ ਕਹਿੰਦੇ ਨਹੀਂ, ਪਾਣੀ ਵੀ ਮੁਕੰਮਲ ਨਹੀਂ। ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰਿ ਹੀ ਹੋਏ। ਕਹਿੰਦੇ ਪਾਣੀ ਦੇ ਵਿੱਚ ਵੀ ਔਗਣ ਹੈਗਾ।
ਪਾਣੀ ਦੇ ਵਿੱਚ ਔਗਣ ਵੀ ਹੈਗਾ। ਜੇ ਪਾਣੀ ਵਿੱਚ ਗੁਣ ਹੈ ਕਿ ਪਾਣੀ ਦੇ ਹੁਣ ਵੇਖੋ ਗੁਣ ਕਿੰਨੇ ਨੇ। ਪਾਣੀ ਸਾਨੂੰ ਪਿਆਸ ਲੱਗੀ ਉਸੇ ਵੇਲੇ ਪਾਣੀ ਪੀ ਲਈਦਾ ਹੈ, ਕੱਪੜੇ ਪਾਣੀ ਨਾਲ ਧੋਈਦੇ ਨੇ, ਸਰੀਰ ਨੂੰ ਧੋਈਦਾ ਹੈ ਪਾਣੀ ਦੇ ਨਾਲ। ਹੋਰ ਵੀ ਪਾਣੀ ਕਿੰਨਿਆਂ ਵਸਤੂਆਂ ਦੇ ਵਿੱਚ ਸਾਡਾ ਕੰਮ ਆਉਂਦਾ ਹੈ। ਪਰ ਪਾਣੀ ਵਿੱਚ ਔਗਣ ਕੀ ਹੈ? ਕਹਿੰਦੇ ਉਹ ਸੀਰਾ ਵੀ ਹੋ ਜਾਂਦਾ। ਸੀਰਾ ਦਾ ਅਰਥ ਹੁੰਦਾ ਠੰਡਾ ਤੇ ਤਾਤਾ ਦਾ ਅਰਥ ਹੈ ਤੱਤਾ। ਕਬੀਰ ਪਾਣੀ ਹੁਆ ਤਾਂ ਕਹਿ ਪਿਆ ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰਿ ਹੋਏ। ਕਹਿੰਦੇ ਹਰੀ ਦਾ ਜਨ ਇਵੇਂ ਦਾ ਚਾਹੀਦਾ ਹੈ ਜਿਵੇਂ ਉਹ ਹਰੀ ਮਾਲਕ ਹੈ। ਭਾਵ ਜਿਹੋ ਜਿਹਾ ਹਰੀ ਹੈ ਉਹੋ ਜਿਹਾ ਹੀ ਹਰੀ ਦਾ ਜਨ ਚਾਹੀਦਾ ਹੈ, ਹਰੀ ਦਾ ਸੇਵਕ ਚਾਹੀਦਾ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਵੀ ਸਾਨੂੰ ਇਹੀ ਸਮਝਾਇਆ, ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਣ। ਭਾਵ ਉਹਦਾ ਨਾਮ ਜਪ ਜਪ ਕੇ ਉਹ ਵੀ ਉਸ ਮਾਲਕ ਦਾ ਰੂਪ ਹੋ ਗਿਆ। ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਹੇ ਨਾਨਕ, ਇਸ ਗੱਲ ਨੂੰ ਸੱਚੀ ਕਰਕੇ ਮੰਨ, ਸੱਚੀ ਕਰਕੇ ਜਾਣ ਕਿ ਹਰ ਜਨ, ਹਰੀ ਦਾ ਜਨ, ਹਰੀ ਦਾ ਸੇਵਕ ਤੇ ਹਰੀ, ਉਹਦੇ ਵਿੱਚ ਰਤਾ ਜਿੰਨਾ ਵੀ ਫਰਕ ਨਹੀਂ, ਉਹ ਉਹਨੂੰ ਜਪ ਜਪ ਕੇ ਉਹਦੇ ਵਰਗਾ ਹੀ ਹੋ ਗਿਆ ਹੈ। ਸੋ ਸਾਧ ਸੰਗਤ ਜੀ, ਇਸ 29ਵੇਂ ਸ਼ਲੋਕ ਅੰਦਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਇਹ ਉਪਦੇਸ਼ ਬਖਸ਼ਿਸ਼ ਵੀ ਕੀਤਾ ਹੈ। ਸੋ ਸਤਿਗੁਰੂ ਜੀ ਮਿਹਰ ਕਰਨ, ਦਇਆ ਕਰਨ। ਬੋਲਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਗਈਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।